ਹੈਲੋ, ਸੋ ਸਭ ਤੋਂ ਪਹਿਲਾਂ ਸਾਰੇ ਹੀ ਕਮੇਟੀ ਮੈਂਬਰਾਂ ਨੂੰ ਜ਼ਿਆਦਾ ਟਾਈਮ ਨਹੀਂ ਲਾਂਗੇ, ਤਹਿ ਦਿਲੋਂ ਧੰਨਵਾਦ ਕਰਦੇ। ਮੇਰੇ ਵੀਰ ਨੇ ਸਮੇਂ ਚੋਂ ਸਮਾਂ ਕੱਢ ਕੇ ਟਾਈਮ ਦਿੱਤਾ। ਬਹੁਤ ਸਾਰਾ ਮਾਣ ਸਨਮਾਨ ਮਨਦੀਪ ਮੰਨੂ ਨੂੰ, ਜੋ ਕਿ ਮਾਰਕੀਟ ਵਿੱਚ ਸੈਰ ਬਾਬਾ ਅੰਗਰੇਜ਼ੀ ਬੋਲਦਾ, ਬਹੁਤ ਸਾਰਾ ਮਾਣ ਸਨਮਾਨ। ਦਰਗਾਹ ਦੇ ਉੱਤੇ ਹਾਜ਼ਰੀ ਸਿਰਫ ਸਤਾਈ ਦੇ ਨਾਲ ਦਰਬਾਰ ਦੇ ਉੱਤੇ ਹਾਜ਼ਰੀ ਲਗਾਵਾਂਗੇ ਪੀਰਾਂ ਦੀ। ਉਸ ਤੋਂ ਬਾਅਦ ਵਿੱਚ ਇੱਕ ਲੋਕ ਤੱਤ ਕਹਿੰਦੇ, ਫੁੱਲਾਂ ਤੋਂ ਸੁਗੰਧ ਲੈ ਕੇ ਉੜਦੇ ਭੌਰ ਵਰਗੀ, ਪਿਆਰ ਵਿੱਚ ਗੜਪੇ ਦੇ ਡੋਰ ਵਰਗੀ, ਸੰਗਤ ਦੀ ਉਡੀਕ ਵਿੱਚ ਬੋਲਦੇ ਬਨੇਰੇ ਤੇ ਕਾਂ ਵਰਗੀ, ਸੋਹਣੇ ਸੰਗਤਾਂ ਦੀ ਸ਼ਹਿਰ ਕਰਾਂ ਵਰਗੀ, ਜਾਂ ਫਿਰ ਕਿਸੇ ਅੱਲਾਹ ਤਾਲਾ ਤੇ ਫਕੀਰ ਦੇ ਨਾਂ ਵਰਗੀ। ਸਾਡੇ ਗੋਰਾ ਬਾਜੀ ਦੇ ਕੁੱਟ ਸੰਗੀਤ ਪਰਿਵਾਰ ਵੱਲੋਂ ਸਾਰੇ ਹੀ ਸੰਗਤ ਨੂੰ ਜੀ welcome, ਜੈ ਪੀਰਾਂ ਦੀ। ਕਹਿੰਦੇ, dukh kat dunia de ਕਰ ਦੂਰ ਹਨੇਰੇ, ardas datea charna vich tere। ਦਾਤਾ ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ ਸਾਡੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਆ ਲੋਕੀ ਤੱਕਦੇ ਐਬ ਗੁਨਾਹ ਮੇਰਾ, ਮੈਂ ਤਾਂ ਤੱਕਦੀ ਰਹਿਮਤਾਂ ਤੇਰੀਆਂ ਨੂੰ। ਸਿਰਫ ਸਤਾਈ ਅੰਤਰੇ ਦਾ, ਉਸ ਤੋਂ ਬਾਅਦ ਵਿੱਚ ਲੋਕ ਤਾਂ ਜਲਦੀ। ਸੋ ਸਾਡੇ ਕਰਮਾ ਰੋਪੜ ਜੀ ਵਾਲੇ ਲਿਖਦੇ ਨੇ ਕਿ ਜਿਸ ਦੀ ਰਗ ਵਿੱਚ ਜੈ, ਉਸ ਦੀ ਜੱਗ ਵਿੱਚ ਜੈ, ਜਿਹੜੇ ਬੁੱਲਾਂ ਉੱਤੇ ਜੈ, ਸੱਤਾਂ ਕੁੱਲਾਂ ਉੱਤੇ ਜੈ, ਜੈ ਬੋਲੇ ਕੁੱਲ ਦਾ ਦੁਬਾਰਾ ਮੇਰੇ ਪੀਰਾਂ ਦਾ। ਬੋਲੋ ਸੰਗਤੋ ਜੈਕਾਰਾ ਮੇਰੇ ਪੀਰਾਂ ਦੇ। ਦੇ ਨਾਲ ਹੀ ਅਰਦਾਸ ਦੇ ਨਾਲ ਹਾਜ਼ਰੀ। ਹਾਂਜੀ। Dukh kat dunia de ਕਰ ਦੂਰ ਹਨੇਰੇ, ਅਰਦਾਸ ਪੀਰ ਜੀ ਚਰਨਾਂ ਵਿੱਚ ਤੇਰੇ। ਜੈ ਹੋ। Dukh kat dunia de ਕਰ ਦੂਰ ਹਨੇਰੇ, ardas ਪੀਰ ਜੀ ਚਰਨਾਂ ਵਿੱਚ ਤੇਰੇ, ardas datea charna vich tere। ਤੇਰੇ ਨਾਮ ਤੋਂ ਦਾਤਾ ਜਿਹੜੇ ਨਫ਼ਰਤ ਕਰਦੇ, ਤੂੰ ਨਜ਼ਰ ਮਿਹਰ ਦੀ ਉਹਨਾਂ ਤੇ ਕਰ ਦੇ। ਕਰ ਨਜ਼ਰ ਮਿਹਰ ਦੀ ਸਭਨਾਂ ਦੇ ਬੇੜੇ, ਅਰਦਾਸ ਪੀਰ ਜੀ ਚਰਨਾਂ ਵਿੱਚ ਤੇਰੇ, ਅਰਦਾਸ ਪੀਰ ਜੀ ਚਰਨਾਂ ਵਿੱਚ ਤੇਰੇ, ardas datea ਚਰਨਾਂ ਵਿੱਚ ਤੇਰੇ ਹੋ। ਦਰਬਾਰ ਦੀ ਹਾਜ਼ਰੀ। ਪਿਆਰ ਵਿੱਚ ਜਿਹੜਾ ਅੰਗਰਿਆਈ ਤਰਜੇ, ਯਾਰ ਕੇ ਯਾਰੀ ਰੰਗਦਾਰੀ ਕਰ ਜੇ, ਫੋਕੀਆਂ ਫੜਾਂ ਦੇ ਵਿੱਚ ਰਹਿੰਦਾ ਸਰਦਾ, ਅੰਤ ਹੁੰਦਾ ਮਾੜਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ। ਹੋਈਆ ਦੀਆਂ ਵੇਖ ਕੇ ਜ਼ੁਬਾਨ ਭੈਣਾਂ ਨੂੰ ਰੋਕ ਨਹੀਂ ਸਕਦਾ ਜੋ ਅੱਖਾਂ ਟੈਣਾਂ ਨੂੰ। ਯਾਰ ਦੀਆਂ ਵੇਖ ਕੇ ਜ਼ੁਬਾਨ ਭੈਣਾਂ ਨੂੰ ਰੋਕ ਨਹੀਂ ਸਕਦਾ ਜੋ ਅੱਖਾਂ ਟੈਣਾਂ ਨੂੰ। ਚਿੱਟੇ ਚਿੱਟੇ ਘਰੀ ਉਹਦੇ ਗੇੜੇ ਮਾਰਦਾ, ਅੰਤ ਹੁੰਦਾ ਮਾੜਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ। ਮੈਂ ਕਿਹਾ ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ। ਉਹ ਬਿਪਤਾ ਪਾਈ ਤੋਂ ਜਿਹੜਾ ਆਵੇ ਕੰਮਣਾ, ਫੂਕਣਾ ਕਿ ਚੁੱਲ੍ਹੇ ਵਿੱਚ ਪਾ ਕੇ ਜੰਮਣਾ। ਉਹ ਬਿਪਤਾ ਪਾਈ ਤੋਂ ਜਿਹੜਾ ਆਵੇ ਕੰਮਣਾ, ਫੂਕਣਾ ਕਿ ਚੁੱਲ੍ਹੇ ਵਿੱਚ ਪਾ ਕੇ ਜੰਮਣਾ। ਯਾਰ ਦਾ ਜੋ ਕੰਮ ਕਦੇ ਨਹੀਂ ਸਵਾਰਦਾ, ਯਾਰ ਦਾ ਜੋ ਕੰਮ ਕਦੇ ਨਹੀਂ ਸਵਾਰਦਾ। ਅੰਤ ਹੁੰਦਾ ਮਾੜਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ। ਮੈਂ ਕਿਹਾ ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ। ਉਹ ਮਾਰੇ ਲਲਕਾਰੇ ਜਿਹੜਾ ਮੂੰਹ ਵੱਟ ਕੇ, ਯਾਰ ਨੂੰ ਮੈਦਾਨ ਵਿੱਚ ਕੱਲਾ ਛੱਡ ਕੇ। ਮਾਰੇ ਲਲਕਾਰੇ ਜਿਹੜਾ ਮੂੰਹ ਵੱਟ ਕੇ, ਯਾਰ ਨੂੰ ਮੈਦਾਨ ਵਿੱਚ ਕੱਲਾ ਛੱਡ ਕੇ। ਕਦੇ ਵੀ ਨੀ ਯਾਰੀ ਉਹ ਸਿਰੇ ਚੜ੍ਹਦਾ, ਕਦੇ ਵੀ ਨੀ ਯਾਰੀ ਉਹ ਸਿਰੇ ਚੜ੍ਹਦਾ। ਅੰਤ ਹੁੰਦਾ ਮਾੜਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ੀ ਯਾਰ ਅੰਤ ਹੁੰਦਾ ਧੋਖੇ ਬਾਜ਼ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇਬਾਜ਼ ਯਾਰ ਦਾ, ਅੰਤ ਹੁੰਦਾ ਮਾੜਾ ਧੋਖੇ ਬਾਜ਼ ਯਾਰ ਦਾ ਏ। ਇੰਨੀ ਹਾਜ਼ਰੀ ਲਗਾਉਂਦੇ ਕਮੇਟੀ ਮੈਂਬਰਾਂ ਤੋਂ ਸਾਡੇ ਭਾਜੀ ਐਂਕਰ, thank you ਜੀ, ਮਿਹਰਬਾਨੀ। ਇਜਾਜ਼ਤ ਚਾਹੁੰਦੇ ਹਾਂ ਸਾਰੇ ਹੀ ਆਡੀਅੰਸ ਦਾ ਤਹਿ ਦਿਲੋਂ ਧੰਨਵਾਦ ਕਰਦੇ। ਜੈ ਪ੍ਰਿਆ ਜੀ, thank you ਜੀ।